ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਵੀ ਮੋਗਾ ਹੀ ਆ। ਮੋਬਾਈਲ ਨੰਬਰ ਇਕਿਆਸੀ ਨੌਂ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ। ਚੜੈਕ ਤੇ ਘੋਲੀਏ ਦੇ ਵਿਚਾਲੇ ਨਹਿਰਾਂ ਦੇ ਘਰ ਆ ਬਾਈ ਆਪਣਾ।
ਠੀਕ ਆ ਵੀਰੇ, ਦੋਨੇ ਸੂਏ ਸਵਾਏ ਤੋਹਫੇ ਹੀ ਆ।
ਬਾਈ ਆ ਕੱਲ ਸ਼ਾਮ ਦੀ ਸੂਈ ਆ, ਇਹਨੂੰ ਦੋ ਘੰਟੇ ਹੋ ਗਏ ਸੂਈ ਨੂੰ ਬਾਈ।
ਕਿੱਧਰੋਂ ਸ਼ੁਰੂ ਕਰਕੇ ਜੀ?
ਜਿਹੜੀ ਤੋਂ ਮਰਜ਼ੀ ਲੱਗ ਜਾ।
ਇਧਰੋਂ ਸ਼ੁਰੂ, ਕਾਲੀ ਵੈੜ ਤੋਂ ਸ਼ੁਰੂ ਕਰਦੇ।
ਹਾਂ
ਸੂਆ ਕਿੰਨਾ ਜੀ ਇਹਦਾ?
ਬਾਈ, ਰੀਨਲ ਦੂਜੇ ਸੂਏ ਵਹਿੜ ਸੂਈ ਆ, ਮਗਰ ਵੱਛਾ।
ਮਗਰ ਬੱਚਾ।
ਇਹ ਕੱਲ ਸ਼ਾਮ ਦੀ ਸੂਈ ਆ, ਜੇਰ ਇਹਦੀ ਆ ਪਈ ਆ।
ਠੀਕ ਹੈ,
ਆਪਾਂ ਵੀਡੀਓ ਬਣਾਉਣੀ ਕਰਕੇ ਰੱਖੀ ਆ ਬਾਈ, ਫਿਰ ਕਈ ਭੈਣ ਭਰਾ ਕਹਿ ਦਿੰਦੇ ਵੀ ਵਿਖਾਈ ਨਹੀਂ, ਹਨਾ।
ਠੀਕ ਹੈ, ਠੀਕ ਹੈ ਜੀ।
ਇਹਦਾ ਰਾਤ ਦਾ ਬਾਈ ਕੱਢਿਆ ਮੈਂ ਢਾਈ ਕਿਲੋ।
ਕਿੰਨਾ ਕੁ ਕੱਢਿਆ ਵੀਰੇ ਇਹਦਾ ਬੌਲਾ?
ਬਾਈ, ਰਾਤ ਕੱਢਿਆ ਆਪਾਂ ਢਾਈ ਕਿਲੋ, ਠੀਕ ਆ।
ਹੂੰ,
ਸੁਬਾਹ ਹੋਊਗਾ ਚਾਰ ਕਿਲੋ ਬਾਈ।
ਠੀਕ ਆ।
ਸੁਬਾਹ ਇੰਨਾ ਵੀ ਆਪਣਾ ਉਹ ਕੰਮ ਨਹੀਂ ਲੋਕਾਂ ਨੂੰ ਵਪਾਰੀ ਜਿੰਨਾ ਕਰਦੇ ਹੁੰਦੇ ਆ, ਸਦਿਆਂ ਚੋਈ ਹੁੰਦੀ ਆ ਬਾਈ, ਠੀਕ ਆ।
ਹੂੰ, ਠੀਕ ਆ।
ਜਿਵੇਂ ਆਪਾਂ ਕਹਿ ਲਈਏ ਹੁਣ ਚੋਈ ਆ, ਛੇ ਵਜੇ ਚੋਈ ਆ, ਉਹ ਨਹੀਂ ਬਾਈ, ਹਰੇਕ ਹੀ ਆ ਵਪਾਰੀ ਸਾਢੇ ਤਿੰਨ ਚਾਰ ਵਜੇ ਚੋ ਦਿੰਦਾ, ਆਪਾਂ ਵੀ ਚੋਈ ਆ।
ਟਾਈਮ ਟਾਈਮ ਨਹੀਂ ਜੋ ਦਿੰਦੇ।
ਟਾਈਮ ਨਾਲ ਚੋਣੀਆਂ ਪੈਂਦੀਆਂ, ਸੋਹਣਾ ਲੱਗਦਾ ਪਸ਼ੂ ਬਾਈ, ਘਰੇ ਗਾਹਕ ਆਉਂਦਾ ਕਰਦੇ ਆ।
ਠੀਕ ਆ।
ਪਰ ਆਪਾਂ ਕੱਢਿਆ ਜਿੰਨਾ ਤੇ ਦੱਸਿਆ, ਜੇ ਨਹੀਂ ਕੱਢਿਆ ਉਹਦਾ ਹੱਥ ਵੀ ਨਹੀਂ ਲਾਇਆ ਹਜੇ, ਆਪਾਂ ਹੱਥ ਵੀ ਨਹੀਂ ਲਾਇਆ, ਦੱਸਤਾ।
ਹੂੰ ਹੂੰ ਹੂੰ, ਠੀਕ ਆ। ਤੇ ਇਹਦੇ ਟੈਮਕਣੇ ਜੇ ਆ ਬੈਕ ਸਾਈਡ ਤੇ ਚੱਲਦੇ ਤਾਂ ਨੇ?
ਉਹ ਨਹੀਂ ਚੱਲਦੇ ਬਾਈ, ਉਹਦਾ ਨਾਰਮਲੀ ਆ ਜਾਂਦੇ, ਤੈਨੂੰ ਵੀ ਪਤਾ ਹੀ ਆ।
ਹੂੰ, ਆਈ ਜਾਂਦੇ ਹੁੰਦੇ ਆ ਕਦੇ ਕਦੇ।
ਹਾਂ,
ਠੀਕ ਆ,
ਬਾਕੀ ਠੰਡੀ ਸੀਲ ਆ ਬਾਈ, ਜਿਵੇਂ ਮਰਜੀ ਬਹਿ ਜਾ, ਕੋਈ ਵਾਸਤਾ ਨਹੀਂ ਬਹਿਣ ਨੂੰ। ਲੈ ਬੱਚਾ ਛੱਡਣਾ ਬਣਾਉ ਮੈਂ, ਧਾਰਾਂ ਮਾਰ ਦੇ ਲੈ, ਆ ਲੈ
ਠੀਕ ਆ। ਅੱਛਾ, ਧਾਰਾਂ ਲਓ ਜੀ, ਚਵਾਈ ਦੀ ਇੱਕ ਨੰਬਰ ਆ।
ਲੈ, ਮੈਂ ਕਿਹਾ ਗੰਨੇ ਵਰਗੀ ਧਾਰ ਆ ਬਾਈ। ਲੈ
ਠੀਕ ਆ। ਨਿਆਣੇ ਦੀ ਲੋੜ ਹੁੰਦੀ ਆ ਬਾਈ?
ਆਹ ਤੇਰੇ ਸਾਹਮਣੇ ਆ ਬਾਈ, ਜਿਹਨੇ ਪਾਉਣਾ ਅਗਲਾ ਪਾ ਲੂਗਾ।
ਨਹੀਂ ਲੋੜ ਨਹੀਂ।
ਹਾਂ
ਠੀਕ ਆ। ਕਿੰਨਾ ਪਿਆ ਜੀ ਦੁੱਧ ਕਰਮ ਵਾਲੀ?
ਬਾਈ, ਜੀ ਤੋਂ ਲਈ ਆ ਉਹ ਤਾਂ ਕਹਿੰਦੇ ਸੀ ਵੀ ਸਤਾਰਾਂ ਅਠਾਰਾਂ ਕਿਲੋ ਚੋਇਆ ਪਹਿਲੇ ਸੂਏ, ਸਤਾਰਾਂ ਅਠਾਰਾਂ ਮੰਨ ਕੇ ਆਪਾਂ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈਣ।
ਹੂੰ, ਠੀਕ ਹੈ ਜੀ।
ਹਾਂ, ਅੱਜ ਆਫਰ ਹੀ ਛੱਡਣਾ, ਇਹਦਾ ਭਾਅ ਵੀ ਜਮਾਂ ਜਾਇਜ਼ ਹੀ ਆ, ਮਿਲ ਲਈ ਆ, ਜਦੋਂ ਲੁੱਟਿਆ ਗਿਆ ਲੁੱਟ ਜੇ ਬਾਈ ਅੱਜ।
ਮੇਲਾ ਹੀ ਆ। ਕਿੰਨੇ ਰੁਪਈਏ?
ਯਾਰ ਇੱਕੋ ਹੀ ਫਿਕਸ ਕਹਿਣ ਨੂੰ ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਹੂੰ, ਇਕਵੰਜਾ ਹਜ਼ਾਰ ਚੋਂ ਕਿੰਨਾ ਮਾਣ ਤਾਣ ਹੋ ਜੂ ਬਾਈ?
ਯਾਰ ਤੂੰ ਆਪ ਹੀ ਵੇਖ ਲੈ ਬਰਾੜਾ ਕੀ ਮੰਗ ਲਿਆ ਇਹਦਾ।
ਜਾਇਜ਼ ਜਾਇਜ਼ ਮਾਣ ਤਾਣ।
ਯਾਰ ਜੇ ਕੋਈ ਨਾ ਭਕਾਈ ਕਰੂ ਆਪਾਂ ਨੂੰ, ਸੌ ਨਹੀਂ ਛੱਡਣਾ, ਉਣੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ।
ਹੂੰ ਹੂੰ, ਉਣੰਜਾ ਦੀ ਦੇ ਦਾਂਗੇ।
ਹਾਂ,
ਹਵਾਨਾ ਬਹੁਤ ਸੋਹਣਾ ਤਿਆਰ ਕੀਤਾ।
ਜੇ ਛੋੜ ਕਰਾਉਣੀ ਆ, ਮਾਨ ਤਾਨ ਕਰਾਉਣਾ ਤਾਂ ਇਕਵੰਜਾ ਚ ਹੀ ਕਰੂੰਗਾ ਬਾਈ, ਪਰ ਲੈਣਾ ਉਣੰਜਾ।
ਹੂੰ, ਠੀਕ ਆ।
ਹਾਂ,
ਜਿਹੜੇ ਰੁਪਈਏ ਲੈਣੇ ਆ ਬਾਈ ਕਹਿੰਦਾ ਉਣੰਜਾ ਹਜ਼ਾਰ ਰੁਪਈਆ ਲੈਣਾ ਹੀ ਆ ਜੀ। ਸੋਹਣਾ ਫਿਟਨੈਸ ਵਾਲਾ।
ਕਈ ਭੈਣ ਭਰਾ ਬਾਈ ਕਹਿ ਦਿੰਦੇ ਆ ਬਾਈ ਮਾਨ ਉਹ, ਫੇਰ ਬਾਈ ਮੈਂ ਇਕਵੰਜਾ ਚੋਂ ਹੀ ਕਰੂੰਗਾ।
ਹੂੰ, ਫਿਰ ਇਕਵੰਜਾ ਚ ਹੀ ਹੋਊਗਾ ਜੇ ਮਾਣ ਤਾਣ ਕਰਾਉਣਾ।
ਹਾਂ ਹਾਂ,
ਠੀਕ ਆ।
ਕੋਈ ਹੋਰ ਨਾ ਸਮਝੇ ਬਾਈ, ਰੰਗ ਹੀ ਕਾਲਾ ਡੱਬਾ, ਬੂਥੀ ਬਾਥੀ ਵਿਖਾ ਦੇ, ਪਿਓਰ ਜਰਸੀ ਆ।
ਚੰਗੀ ਆ ਹੂੰ
ਮਗਰ ਵੱਛਾ ਆਪਾਂ ਪਹਿਲਾਂ ਦੱਸਤਾ।
ਠੀਕ ਆ ਜੀ।
ਹਾਂ
ਜਾਇਜ਼ ਡਿਮਾਂਡ ਆ। ਇੱਕ ਜਰਸੀ ਦਾ ਤੋਹਫਾ ਲਈ ਫਿਰਦਾ, ਪਹਿਲਾਂ ਤਿਆਰੀ ਚੈੱਕ ਕਰੋ ਕਰਮ ਵਾਲੀ ਦੀ। ਸੂਆ ਕਿੰਨਵਾਂ ਫਿਰ?
ਬਾਈ, ਰੇ ਨਾਲ ਦੂਜੇ ਸੂਏ ਇਹ ਸੂਈ ਆ, ਮਗਰ ਵੱਛੀ ਆ।
ਅੱਛਾ, ਬੱਚੀ ਆ।
ਦੋ ਘੰਟੇ ਹੋ ਗਏ ਵੱਛੀ ਆ ਬਾਈ, ਵੱਛੀ ਬਹੁਤ ਸੋਹਣੀ ਤੇ ਸੁਨੱਖੀ ਆ।
ਠੀਕ ਆ, ਬੱਚੀ ਪੂਰੀ ਚੰਗੀ, ਨੌ ਵੀ ਕੱਚੇ ਪਏ ਆ ਹਜੇ, ਹਨਾ?
ਹਾਂ ਆਪਾਂ ਹਾਏ ਤਾਂ ਬਾਈ ਦੋ ਤੋਂ ਢਾਈ ਘੰਟੇ ਹੀ ਹੋਏ ਹੋਣਗੇ ਸੂਈ ਨੂੰ।
ਹੂੰ ਜੀਰ ਡਨ ਆ ਜੀ।
ਜਵਾ ਡਾਨਾ ਬਾਈ, ਆ ਦੂਜੇ ਬੱਠਲ 'ਚ ਉਹਦੀ ਪਈ ਆ, ਉਹ ਦੂਜੇ 'ਚ ਉਹਦੀ ਪਈ ਆ।
ਠੀਕ ਆ, ਲਓ ਜੀ ਚੈੱਕ ਕਰ ਲਓ, ਬੱਚਾ ਬੜਾ ਚੰਗਾ।
ਲੈ ਆਪਾਂ ਧਾਰਾਂ ਇਹਦੀਆਂ ਵੀ ਮਾਰ ਦਿੰਨੇ ਆ, ਡਿਟੇਲ ਫੇਰ ਹੀ ਦਿੰਨੇ ਆ।
ਫੇਰ ਹੀ ਦਿੰਨੇ ਆ।
ਹਾਂ ਨਹੀਂ ਨਹੀਂ ਬਾਈ, ਕੱਲਾ ਵੱਛੇ ਨੂੰ ਮਾੜਾ ਜਿਹਾ ਚੰਗਾਇਆ ਜੇਰ ਪੈਣ ਤੋਂ ਪਹਿਲਾਂ, ਨਾ ਆਪਾਂ ਚੋਈ ਆ ਐਵੇਂ ਕਹਿ ਦਈਏ।
ਪਹਿਲਾਂ ਤਾਂ ਨਹੀਂ ਮਾਰੀਆਂ ਹਨਾ? ਠੀਕ ਆ, ਹੁਣ ਹੀ ਮਾਰਨੀ ਆਪਾਂ, ਹੁਣ ਹੀ ਪਾਸ ਕਰਨੀ ਆ।
ਹਾਂ ਆ ਤੇਰੇ ਸਾਹਮਣੇ ਆ। ਹਾਂ ਉਹ ਇਹਦਾ ਧਾਰਾ ਮੈਂ ਮੈਂ ਵੇਖ ਲਗਾ ਹੀ ਮਾਰ ਕੇ।
ਹੁਣ ਤਾਂ ਪਾ ਗਾਰੰਟੀ ਹੋਊਗੀ।
ਲੈ
ਠੀਕ ਆ, ਲੈ ਚਵਾਈ ਬੜੀ ਚੰਗੀ ਆ, ਮੋਟੀ ਚਵਾਈ, ਮਗਰ ਲੈਂਥਣਾ ਚ ਵੀ ਵੀਰੇ ਮਾਰਦੀ।
ਬਾਈ ਯਾਰ ਗੰਨੇ ਵਰਗੀ ਧਾਰਾ ਲੈ ਲੈ।
ਠੀਕ ਆ, ਮੋਟੀ ਚਵਾਈ ਆ ਪੂਰੀ।
ਹਾਂ
ਠੀਕ ਆ ਜੀ।
ਵੱਛੀ ਦਾ ਬਾਈ ਜੇ ਕੋਈ ਸਾਂਭਣ ਵਾਲਾ ਆ ਗਿਆ ਨਾ, ਦੋ ਸਾਲਾਂ ਨੂੰ ਵਹਿੜ ਤਿਆਰ ਆ। ਕੱਦ ਕਾਠੀ ਵੇਖ।
ਹੂੰ ਮਗਰ ਸਹੀ ਗੱਲ ਆ, ਉਹਨੇ ਦੀ ਮਗਰ ਬੱਚਾ ਤਿਆਰ ਹੋ ਜਾਣਾ, ਬੈਡ ਫ੍ਰੀ ਰਹਿ ਜਾਣੀ ਆ।
ਹਾਂ ਉਹਨੇ ਦਾ ਬੱਚਾ ਤਿਆਰ ਹੋ ਜੂ ਬਾਈ। ਹਾਂਜੀ ਬਾਈ।
ਹੂੰ ਕਿੰਨਾ ਪਿਆ ਜੂ ਵੀਰੇ?
ਬਾਈ ਜੀ ਤੋਂ ਲਈ ਆ, ਉਹ ਕਹਿੰਦੇ ਸੀ ਵੀ ਉੱਨੀ ਵੀਹ ਕਿਲੋ, ਉੱਨੀ ਵੀਹ ਕਿਲੋ ਨਾਰਮਲ ਸੇਵਾ ਤੇ ਸਾਡੇ ਕੋਲੇ ਦੇਈ ਗਈ ਆ।
ਠੀਕ ਆ,
ਬੰਦੇ ਦਾ ਨੰਬਰ ਵੀ ਦੇ ਦਾਂਗੇ ਆਪਾਂ, ਐਡਰੈਸ ਵੀ ਦੇ ਦਾਂਗੇ ਜੀ ਤੋਂ ਲਈ ਆ।
ਠੀਕ ਆ, ਠੀਕ ਆ,
ਠੀਕ ਆ। ਬਾਕੀ ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈਣ ਵੀ ਕਿੰਨਾ ਚੋ ਸਕਦੇ ਆ, ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ, ਇੰਨਾ ਕੁ ਜਾਇਜ਼ ਵੀ ਆ ਬਾਈ, ਚਾਹੀਦਾ ਵੀ।
ਠੀਕ ਆ, ਠੀਕ ਆ।
ਹਾਂਜੀ ਫੁੱਲ ਗਾਰੰਟੀ ਹੈ ਵੀਰੇ ਦੋਵਾਂ ਦੀ
ਭਾਰ ਪਿੱਛੇ ਦੀ ਗਾਰੰਟੀ ਆ ਜੀ? ਆਏ ਨੀ ਬਈ ਲਾਂਭਾ ਦਾ ਕੰਮ ਨੀਗਾ।
ਬਾਈ। ਆ ਜੇਰਾਂ ਵਿਖਾਤੀਆਂ, ਧਾਰਾਂ ਮਾਰਤੀਆਂ, ਥਣਾਂ ਦੀ ਫੇਰ ਵੀ ਫੁੱਲ ਗਾਰੰਟੀ ਆ।
ਹੂੰ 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 ਹੂੰ
ਠੀਕ ਆ, ਠੰਡੀ ਸੀਲ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ।
ਸਾਰੇ ਪਾਸੋਂ ਗਾਰੰਟੀਆਂ ਹੀ ਗਾਰੰਟੀਆਂ ਹੈ।
ਹਾਂ ਦੁੱਧ ਆਪਦੀ ਸਮਝ ਨਾਲ ਲੈ ਲੈ ਬਾਈ ਅਗਲਾ।
ਦੁੱਧ ਤਾਂ ਚਲੋ ਵੀਰੇ ਸੇਵਾ ਦਾ ਹੁੰਦਾ,
ਹਾਂ
ਚੰਗੀ ਆ ਚੀਜ਼।
ਮੈਂ ਕਿਹਾ ਹੀਰਾ ਪੀਸ ਆ ਬਾਈ,
ਠੀਕ ਆ, ਇਹਦੀ ਫਿਰ ਆਪਾਂ ਜਾਇਜ਼ ਜੀ ਡਿਮਾਂਡ ਕਰਨੀ ਆ, ਜਿਹੜੇ ਲੈਣੇ ਹੀ ਆ, ਭਜਾ ਨਾ ਦੇ।
ਬਾ ਫੈਕਸ ਹੀ ਹੋਊਗਾ ਇਹਦਾ ਵੀ, ਜਾਇਜ਼ ਹੀ ਹੋਊਗਾ ਅੱਜ ਬਾਈ।
ਕਿੰਨਾ?
ਅੱਜ ਵਿਆਹ ਯਾਰ ਦੋਸਤ ਦਾ, ਸ਼ਾਮ ਨੂੰ ਜਾਗੋ ਤੇ ਜਾਣਾ।
ਅੱਛਾ, ਪਾਰਟੀ ਤੇ ਜਾਣਾ।
ਹਾਂ ਆਪਾਂ ਅੱਜ ਵੇਚਣ ਵਾਲੇ ਪਾਸੇ ਹੀ ਆ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂ
ਕਿੰਨੇ ਰੁਪਏ ਇਹਦੇ ਲੈਣੇ ਹੀ ਆ?
ਯਾਰ ਬਾਈ ਮੁੱਲ ਕਰਾਉਣ ਨੂੰ ਕੋਈ ਪੈਂਹਠ ਕਰਾ ਲੇ, ਸਤਾਹਠ ਕਰਾ ਲੇ, ਤਰੇਹਠ ਹਜ਼ਾਰ ਦੀ ਵਹਿੜ ਦੇ ਦਾਂ।
ਹੂੰ ਹੂੰ ਤਰੇਹਠ ਹਜ਼ਾਰ ਦੀ।
ਹਾਂ
ਠੀਕ ਆ, ਤਰੇਹਠ ਹਜ਼ਾਰ ਦੀ ਬਾਈ ਕਹਿੰਦਾ ਵੈਟ ਦੇ ਦਾਂਗੇ ਜੀ, ਜਾਇਜ਼ ਡਿਮਾਂਡ ਆ। ਜੋੜਾ ਲੈ ਜੇ ਸੱਜਣ ਬਾਈ ਕੋਈ।
ਕੋਈ ਨਹੀਂ, ਮਾਨਤਾਨ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ, ਮਾਣ ਤਾਣ ਹੋ ਜਾਊਗਾ। ਤਰੇਹਠ ਹਜ਼ਾਰ ਦੀ ਵੈਟ ਦੇ ਦਾਂਗੇ ਤੇ ਜਿਹੜੀ ਇੱਕ ਨੰਬਰ ਸੀ ਉਹ ਉਣੰਜਾ ਹਜ਼ਾਰ ਦੀ ਦੇ ਦਾਂਗੇ।
ਨੰਜਾ ਦੀ ਵੀ ਜੈਸ ਨੂੰ ਹੀ ਆ ਬਾਈ ਉਦੋਂ ਨਾ।
ਜੈਸ ਨੂੰ।
ਹਾਂ
ਠੀਕ ਆ, ਬਾਕੀ ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ।
ਹਾਂ ਵੀ ਕਿਸੇ ਦੇ ਘਰੇ ਹੋਰ ਚੰਗੇ ਸੱਪ ਦੇ ਕੋਬਰੇ ਦੇ ਪੁਰਾਣੇ ਦੇ ਘਰੇ ਹੁੰਦੀ ਨਾ ਬਾਈ, ਅੱਜ ਹੀ ਸੱਤਰੋਂ ਬਾਹਰ ਮੰਗਣਾ ਸੀ ਅਗਲੇ ਨੇ।
ਹੂੰ ਠੀਕ ਆ ਜੀ,
ਆਪਣਾ ਇੰਨਾ ਵੀ ਕੋਈ ਬੰਦਾ ਇੱਥੇ ਆਇਆ ਨਾ ਕਹਿ ਦੂ ਵੀ ਲਾਲੀ ਨਫਾ ਬਾਹਲਾ ਲੈਂਦਾ, ਦੋ ਹਜ਼ਾਰ ਪੱਚੀ ਸੌ ਲੈਣਾ ਬਈ, ਦੱਸ ਕੇ ਵੀ ਲੈ ਲਾਂਗੇ।
ਦੱਸ ਕੇ ਲੈਣਾ ਬਾਈ, ਇੰਨੇ ਦੀ ਲਈ ਆ, ਉੱਤੇ ਦੱਸੋ ਕਿੰਨੇ ਭਰਦੇ ਆ।
ਹਾਂ ਹਾਂ ਬਾਈ ਬਾ।
ਠੀਕ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।